ਹਾਂਜੀ, ਕੀ ਨਾਮ ਹੈ ਜੀ?
ਮੈਂ ਆਂਗਣਵਾੜੀ ਮੁਲਾਜ਼ਮ ਜੀ, ਸੂਬਾ ਪ੍ਰਧਾਨ ਹਰਜੀਤ ਕੌਰ ਪੰਜੋਲਾ।
ਅੱਜ ਜਿਹੜੇ ਪ੍ਰਦਰਸ਼ਨ ਕਰ ਰਹੇ ਹੋ, ਉਹਦੇ ਬਾਰੇ ਦੱਸ ਦਿਓ ਥੋੜਾ।
ਅੱਜ ਅਸੀਂ ਜਿਹੜਾ ਇਹ ਪ੍ਰਦਰਸ਼ਨ ਰੱਖਿਆ, ਅਸੀਂ ਇਹ ਆਪਣੇ ਜਿਹੜੇ ਸਾਡੇ ਸਟੇਟ ਦੇ ਵਿੱਚ ਐਮਪੀ ਨੇ, ਉਹਨਾਂ ਦੇ ਖਿਲਾਫ ਅਸੀਂ ਜਿਹੜਾ ਐਜੀਟੇਸ਼ਨ ਰੱਖਿਆ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ! ਆਵਾਜ਼ ਦੋ, ਬਾਹਰ ਖੜੇ ਰੱਖੋ। ਆਂਗਣਵਾੜੀ ਮੁਲਾਜ਼ਮ ਕੇਂਦਰ ਸਰਕਾਰ ਮੁਰਦਾਬਾਦ!
ਪਹਿਲਾਂ ਸਾਡਾ ਐਜੀਟੇਸ਼ਨ ਜਿਹੜਾ ਸੀਗਾ ਜਲੰਧਰ ਫਗਵਾੜੇ ਦੇ ਵਿੱਚ ਸੀਗਾ। ਉਹ ਅਸੀਂ 31 30 ਤਰੀਕ ਨੂੰ ਅਸੀਂ ਫਗਵਾੜੇ ਦੇ ਵਿੱਚ ਬਹੁਤ ਵੱਡੀ ਰੈਲੀ ਮਨਾਈ। ਉੱਥੇ ਸਾਡੇ ਜਿਹੜੇ ਮੰਤਰੀ ਸੋਮ ਪ੍ਰਕਾਸ਼ ਜੀ ਸੀਗੇ, ਉਹ ਸੋਮ ਪ੍ਰਕਾਸ਼ ਵੀ ਸਾਡੀ ਜਿਹੜੀਆਂ ਮੰਗਾਂ ਸੀਗੀਆਂ, ਜਿਹੜੀ ਉਹਨਾਂ ਨੇ ਕਿਹਾ ਸੀ ਮੈਨੂੰ ਜਿਤਾਓ ਤੇ ਮੈਂ ਜਾ ਕੇ ਸੰਸਦ ਦੇ ਵਿੱਚ ਗੱਲ ਕਰਾਂਗਾ, ਕੋਈ ਵੀ ਅੱਜ ਤੱਕ ਗੱਲ ਨਹੀਂ ਹੋਈ। ਅੱਜ ਜਿਹੜੀ ਅਸੀਂ ਪਟਿਆਲੇ ਦੇ ਵਿੱਚ ਆਮ ਲੋਕਾਂ ਨਾਲ ਵੀ 15-15 ਲੱਖ ਰੁਪਈਆ ਵੀ ਮੈਂ ਸਾਰਿਆਂ ਨੂੰ ਨੌਕਰੀ ਵੀ ਦਊਂਗਾ, ਅੱਜ ਤੱਕ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਤੇ ਸਾਡੀ ਆਂਗਣਵਾੜੀ ਵਰਕਰ ਨੂੰ ਵੀ ਉਹਨਾਂ ਨੇ ਵਾਅਦਾ ਕੀਤਾ ਸੀ ਡਬਲ ਮਾਨ ਭੱਤੇ 'ਚ ਵਾਧਾ ਕਰੂੰਗਾ ਤੇ ਉਹਨਾਂ ਨੂੰ ਪੈਨਸ਼ਨ ਤੇ ਗ੍ਰੈਚੁਇਟੀ ਦਾ ਪ੍ਰਬੰਧ ਕਰੂੰਗਾ, ਪਰ ਕੇਂਦਰ ਦੀ ਸਰਕਾਰ ਨੇ ਕੋਈ ਗ੍ਰੈਚੁਇਟੀ ਨਹੀਂ ਦਿੱਤੀ, ਨਾ ਹੀ ਪੈਨਸ਼ਨ ਦਿੱਤੀ, ਨਾ ਡਬਲ ਮਾਨ ਭੱਤੇ 'ਚ ਵਾਧਾ ਕੀਤਾ। ਸਾਨੂੰ ਜਿਹੜੇ ਇਸ ਕੋਰਟਾਂ ਦੇ ਵਿੱਚ ਜਾਣਾ ਪਿਆ। ਸੁਪਰੀਮ ਕੋਰਟ ਨੇ ਜਿਹੜਾ ਸਾਡਾ ਫੈਸਲਾ ਕੀਤਾ ਸਾਡੇ ਹੱਕ 'ਚ ਵੀ ਆਂਗਣਵਾੜੀ ਵਰਕਰਾਂ ਨੂੰ ਗ੍ਰੈਚੁਇਟੀ ਦਿੱਤੀ ਜਾਵੇ, ਜਦੋਂ ਕਿ ਸਾਰੇ ਮਹਿਕਮੇ ਦੋਨੋਂ ਤੋਂ ਕੰਮ ਲਿਆ ਜਾ ਰਿਹਾ। ਪਰ ਜਿਹੜੀ ਪੰਜਾਬ ਦੀ ਸਰਕਾਰ ਹੈ, ਉਸ ਦੇ ਵੀ ਸਾਨੂੰ ਬਹੁਤ ਵੱਡੀਆਂ ਆਸਾਂ ਸੀ, ਸਾਡੇ ਲੋਕਾਂ ਨੂੰ ਆਸਾਂ ਸੀ, ਉਹ ਵੀ ਆਪਣੀਆਂ ਜਿਹੜੀਆਂ ਉਮੀਦਾਂ ਤੋਂ ਸਾਨੂੰ ਉਹਨਾਂ ਤੋਂ ਵੀ ਕੋਈ ਉਮੀਦ ਨਹੀਂ। ਜਿਹੜੀ ਸਾਡੀ ਗ੍ਰੈਚੁਇਟੀ ਹੈ, ਸੁਪਰੀਮ ਕੋਰਟ ਨੇ ਫੈਸਲਾ ਕੀਤਾ ਤੇ ਉਹ ਵੀ ਅੰਨਾ ਕੰਨੀ ਕਰੀ ਜਾ ਰਹੀ ਹੈ। ਤੇ ਜੇਕਰ ਮੋਦੀ ਦੀ ਸਰਕਾਰ ਜਿਹੜੀ ਹੈ, ਜੇਕਰ ਉਹਨਾਂ ਨੇ ਸਾਡੇ ਅੱਜ ਬਜਟ 'ਚ ਕੁਝ ਨਾ ਕੀਤਾ ਤੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਅਸੀਂ ਕਾਲੀਆਂ ਝੰਡੀਆਂ ਲੈ ਕੇ ਆਪਣੇ ਆਪਣੇ ਪਿੰਡਾਂ ਜਿੱਥੇ ਵੀ ਭਾਜਪਾ ਦੇ ਐਮਪੀ ਜਾਣਗੇ ਵੋਟਾਂ ਲੈਣ ਵਾਸਤੇ, ਅਸੀਂ ਉਹਨਾਂ ਨੂੰ ਵੋਟਾਂ ਨਹੀਂ ਪਾਵਾਂਗੇ। ਲੋਕਾਂ ਨੂੰ ਅਸੀਂ ਸਮਝਾਵਾਂਗੇ ਵੀ ਇਹ ਜਿਹੜੀ ਸਰਕਾਰ ਬਹੁਤ ਨਿਕੰਮੀ ਹੈ, ਜੇ ਇਹ ਜਿੱਤ ਗਈ ਤੇ ਸਾਡਾ ਬਹੁਤ ਵੱਡਾ ਨੁਕਸਾਨ ਹੋਣਾ ਆਮ ਲੋਕਾਂ ਦਾ।
ਇੱਕ ਦਿਨ ਪੱਕੇ ਹੋ ਕੇ ਰਹਾਂਗੇ, ਇੱਕ ਦਿਨ ਪੱਕੇ ਹੋ ਕੇ ਰਹਾਂਗੇ। ਬਜਟ ਵਿੱਚ ਕਟੌਤੀ ਮੁਹਾਲ ਕਰੋ, ਬਜਟ ਵਿੱਚ ਕਟੌਤੀ ਮੁਹਾਲ ਕਰੋ।
ਹਾਂਜੀ ਮੈਡਮ, ਕੀ ਨਾਮ ਹੈ?
ਮੈਂ ਅੰਮ੍ਰਿਤਪਾਲ ਕੌਰ, ਸਟੇਟ ਕੈਸ਼ੀਅਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਜਿਹੜਾ ਅੱਜ ਦਾ ਸਾਡਾ ਇਹ ਪ੍ਰਦਰਸ਼ਨ ਹੈ, ਅੱਜ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਕਾਲ ਸੀਗੀ ਕਿ 23 ਤੋਂ ਲੈ ਕੇ 30 ਤੱਕ ਜਿਹੜਾ ਹੈਗਾ ਅਸੀਂ ਆਪਣੇ ਸਾਰੇ ਹੀ ਮੈਂਬਰ ਪਾਰਲੀਮੈਂਟ ਨੂੰ ਚਾਰਜ ਸ਼ੀਟ ਦਿਆਂਗੇ, ਕਿਉਂਕਿ ਤੁਸੀਂ ਅੱਜ ਤੱਕ ਮੰਗ ਪੱਤਰ ਦਿੰਦੇ ਤਾਂ ਸੁਣਿਆ ਹੋਣਾ, ਪਰ ਪਹਿਲੀ ਵਾਰੀ ਹੈ ਕਿ ਜਦੋਂ ਅਸੀਂ ਚਾਰਜ ਸ਼ੀਟ ਦੇ ਰਹੇ ਹਾਂ, ਕਿਉਂਕਿ ਦੋ ਟਰਮਾਂ ਜਿਹੜੀਆਂ ਨੇਗੀਆਂ ਮੋਦੀ ਸਰਕਾਰ ਦੀਆਂ ਲੰਘ ਚੁੱਕੀਆਂ ਨੇ, ਪਰ ਦੋ ਟਰਮਾਂ ਦੇ ਲੰਘਣ ਦੇ ਬਾਅਦ ਵੀ ਜਿਹੜਾ ਹੈਗਾ ਆਂਗਣਵਾੜੀ ਜਿਹੜੀ ਵਰਕਰ ਨੇਗੇ, ਉਹਨੂੰ ਨਿਗੂਣੇ ਜਿਹੇ ਮਾਨ ਭੱਤੇ ਵਿੱਚ ਕੰਮ ਕਰਨ ਦੇ ਲਈ ਮਜਬੂਰ ਨੇਗੇ।
ਜਦੋਂ ਕਿ ਅੱਜ ਮਹਿੰਗਾਈ ਜਿਹੜੀ ਹੈਗੀ ਉਹ ਸ਼ਿਖਰਾਂ ਛੂਹ ਰਹੀ ਹੈਗੀ, ਦੇਸ਼ ਦੀ ਜਿਹੜੀ ਨੀਤੀ ਹੈਗੀ ਉਹ ਹਮੇਸ਼ਾ ਬਦਨੀਤੀ ਵੱਲ ਜਾ ਰਹੀ ਹੈਗੀ। ਜਿਹੜਾ ਗਰੀਬ ਹੈ ਉਹ ਦਿਨੋਂ ਦਿਨ ਹੋਰ ਗਰੀਬ ਹੋ ਰਿਹਾ ਹੈਗਾ ਤੇ ਜਿਹੜੇ ਆਪਣੀ ਨਹੀਂ ਵਰਕਰ ਹੈਗੇ ਉਹ ਸਿਰਫ 4500 ਰੁਪਏ ਕੇਂਦਰ ਸਰਕਾਰ ਵੱਲੋਂ ਵਰਕਰ ਨੂੰ ਅਤੇ 2250 ਰੁਪਏ ਜਿਹੜਾ ਹੈਲਪਰ ਨੂੰ ਦਿੱਤਾ ਜਾਂਦਾ ਹੈ। ਜਦੋਂ ਮੋਦੀ ਸਰਕਾਰ ਪਹਿਲਾਂ ਆਏ ਸੀ ਤਾਂ ਮੈਨੀਫੈਸਟੋ ਦੇ ਵਿੱਚ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਆਂਗਣਵਾੜੀ ਕੇਂਦਰਾਂ ਦਾ ਜਿਹੜਾ ਹੈਗਾ ਵਿਸਤਾਰ ਕੀਤਾ ਜਾਏਗਾ, ਉਸ ਦੇ ਜਿਹੜੇ ਵਰਕਰ ਹੈਲਪਰ ਨੇਗੇ ਉਹਨਾਂ ਦੇ ਮਾਣ ਭੱਤੇ ਨੂੰ ਦੂਣਾ ਕੀਤਾ ਜਾਏਗਾ। ਪਰ ਦੂਣਾ ਤਾਂ ਕਿੱਥੇ ਕਰਨਾ ਸੀਗਾ, ਜਿਹੜਾ ਮਿਲਦਾ ਹੈਗਾ ਉਹ ਵੀ ਸਮੇਂ ਸਿਰ ਨਹੀਂ ਦਿੱਤਾ ਜਾ ਰਿਹਾ। ਪਿਛਲਾ ਜਿਹੜੇ 2 ਸਾਲ ਨੇ ਲਗਾਤਾਰ ਜਿਹੜਾ ਕੇਂਦਰ ਦਾ ਬਜਟ ਹੈਗਾ ਕਦੀ ਕਦੋਂ ਆ ਗਿਆ, ਕਦੋਂ ਆ ਗਿਆ, 4-4 ਮਹੀਨੇ, 5-5 ਮਹੀਨੇ ਜਿਹੜਾ ਹੈਗਾ ਮਾਣ ਭੱਤੇ ਤੋਂ ਬਿਨਾਂ ਕੰਮ ਕਰਨ ਦੇ ਲਈ ਵਰਕਰ ਮਜਬੂਰ ਨੇ। ਤਾਂ ਜੋ ਉਹਨਾਂ ਸਾਰੀਆਂ ਚੀਜ਼ਾਂ ਦਾ ਜਵਾਬ ਲੈਣ ਦੇ ਲਈ, ਕਿਉਂਕਿ ਆਪਣੀ ਜਿਹੜੀ ਹੈਗੀ ਲੋਕਤੰਤਰ ਹੈ, ਤਾਂ ਲੋਕਤੰਤਰ ਦੇ ਪੱਖ ਨੂੰ ਮੁੱਖ ਰੱਖਦੇ ਹੋਏ ਆਪਾਂ ਆਪਣੇ ਨੁਮਾਇੰਦੇ ਭੇਜਦੇ ਹਾਂ ਕਿ ਤਾਂ ਕਿ ਉਹ ਸਾਡੀ ਦਰਦ ਨੂੰ ਜਿਹੜਾ ਹੈਗਾ ਉੱਪਰ ਤੱਕ ਪਹੁੰਚਾ ਸਕਣ। ਤਾਂ ਜਿਹੜੇ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਅਸੀਂ ਪਿਛਲੇ ਸਾਲ ਵੀ 6 ਜਨਵਰੀ ਨੂੰ ਮੰਗ ਪੱਤਰ ਦਿੱਤਾ ਸੀ ਕਿ ਸਾਡੀ ਜਿਹੜੀ ਗੱਲ ਹੈ ਉਹ ਸੰਸਦ ਵਿੱਚ ਚੁੱਕੀ ਜਾਵੇ, ਕਿਉਂਕਿ ਜਿਹੜਾ ਫਰਵਰੀ ਮਹੀਨਾ ਹੁੰਦਾ ਉਹ ਬਜਟ ਦਾ ਮਹੀਨਾ ਹੁੰਦਾ ਹੈਗਾ ਤੇ ਇਹਦੇ ਵਿੱਚ ਹੀ ਜਿਹੜਾ ਹੈਗਾ ਆਪਣੇ ਆਪਣੇ ਪ੍ਰਦੇਸ਼ ਦੇ ਲਈ ਆਪਾਂ ਗੱਲ ਕਰਦੇ ਆਂਗੇ। ਤਾਂ ਇੰਨੇ ਸਾਲ ਬੀਤ ਜਾਣ ਦੇ ਬਾਅਦ ਵੀ ਜਿਹੜਾ ਹੈਗਾ ਉਹਨਾਂ ਨੇ ਪੂਰਾ ਸਾਲ ਬੀਤ ਗਿਆ, ਗੱਲ ਤਾਂ ਦੂਰ ਦੀ ਗੱਲ, ਕਿਤੇ ਉਹਨਾਂ ਨੇ ਨਾਂ ਵੀ ਨਹੀਂ ਲਿਆ ਹੈਗਾ। ਸੋ ਉਹ ਸਾਰੇ ਚੀਜ਼ਾਂ ਦਾ ਅੱਜ ਅਸੀਂ ਜਵਾਬ ਮੰਗਣ ਦੇ ਲਈ ਇੱਥੇ ਪਹੁੰਚੇ ਹਾਂ।
ਰੈਲੀ ਕਿੱਥੇ ਦੀ ਕਿੱਥੇ ਦੀ ਕੱਢਣੀ ਹੈ ਤੁਸੀਂ?
ਜਿਹੜੀ ਰੈਲੀ ਹੈਗੀ ਅੱਜ ਦਾ ਜਿਹੜਾ ਸਾਡਾ ਮਾਰਚ ਹੈਗਾ ਉਹ ਸਾਡਾ ਮਹਿਲ ਵੱਲ ਨੂੰ ਹੋਏਗਾ ਤੇ ਅਸੀਂ ਅੱਜ ਇੱਥੋਂ ਮਤਲਬ ਪਹਿਲਾਂ ਆਪਣਾ
ਅਗਰ ਬਜਟ ਵੀ ਤੁਹਾਡੇ ਹੱਕ ਦਾ ਕੋਈ ਚੀਜ਼ ਨਹੀਂ ਹੈਗਾ ਤਾਂ ਅਗਲੀ ਦੀ ਰਣਨੀਤੀ ਕੀ ਰਹੇਗੀ?
ਜੇ ਬਜਟ ਦੇ ਵਿੱਚ ਸਾਡੇ ਹੱਕ ਦੀ ਚੀਜ਼ ਨਹੀਂ ਆਏਗੀ ਤਾਂ ਫਿਰ ਮੋਦੀ ਸਰਕਾਰ ਵੀ ਅਗਲੇ ਵਾਰ ਨਹੀਂ ਆਏਗੀ।
ਤੋਂ 6 ਸਾਲ ਬੱਚਾ ਸਾਡਾ ਹੱਕ, ਪੈਨਸ਼ਨ ਗਰੰਟੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੈਨਸ਼ਨ ਗਰੰਟੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੈਨਸ਼ਨ ਗਰੰਟੀ ਲਾਗੂ ਕਰੋ, ਲਾਗੂ ਕਰੋ। हम क्या चाहते हैं? हम क्या चाहते हैं? इंसाफ के आगे, इंसाफ के आगे ਪੈਨਸ਼ਨ ਗਰੰਟੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੈਨਸ਼ਨ ਗ੍ਰੈਚੁਇਟੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਹੱਕ ਜਿਨ੍ਹਾਂ ਦੇ ਆਪਣੇ, ਹੱਕ ਜਿਨ੍ਹਾਂ ਦੇ ਆਪਣੇ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। CITU ਜਿੰਦਾਬਾਦ, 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 ਜਿੰਦਾਬਾਦ। ਪੈਨਸ਼ਨ ਦੀ 3 ਤੋਂ 6 ਸਾਲ ਦੇ ਬੱਚੇ ਦੀ ਵਾਪਸੀ ਕਰੋ, ਵਾਪਸੀ ਕਰੋ, ਵਾਪਸੀ ਕਰੋ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਮ ਭਾਰਤ ਕੀ ਨਾਰੀ ਹੈ।